ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, BJP ਵੱਲੋਂ ਔਰਤਾਂ ਦੇ ਹੱਕ ਵਿੱਚ 50% ਰਾਖਵਾਂ ਕਰਨ ਦਾ ਬਿੱਲ ਪਾਸ ਕਰਨ ਤੋਂ ਬਾਅਦ ਜੋ ਹੈ ਹੁਣ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਵੱਧ ਔਰਤਾਂ ਦੇ ਚਿਹਰੇ ਨਜ਼ਰ ਆ ਸਕਦੇ ਨੇ। ਸੋ ਇੱਥੇ ਚਰਚਾ ਹੁਣ ਇਹ ਵੀ ਚੱਲ ਰਹੀ ਹੈ ਕਿ ਅਕਾਲੀ ਦਲ ਤੋਂ ਬਾਅਦ ਹੁਣ Congress ਹਾਈ ਕਮਾਂਡ ਵੀ ਜੋ ਹੈ ਵਿਚਾਰ ਕਰ ਰਹੀ ਹੈ ਕਿ punjab ਦੇ ਵਿੱਚ ਚੋਣਾਂ ਦੇ ਲਈ ਚਾਰ ਮਹਿਲਾ ਉਮੀਦਵਾਰ ਉਤਾਰੇ ਜਾਣ। ਸੋ ਮੁੱਖ ਰੂਪ ਦੇ ਵਿੱਚ ਉਹ ਕਿਹੜੇ ਕਿਹੜੇ ਚਿਹਰੇ ਹੋ ਸਕਦੇ ਨੇ ਜਿਹੜੇ ਟਿਕਟਾਂ ਦੀ ਵੰਡ ਦੇ ਲਈ ਦਾਅਵੇਦਾਰ ਬਣ ਸਕਦੇ ਨੇ? ਨਾਲ ਦੇ ਨਾਲ ਆਪਾਂ ਬਾਕੀ ਪਾਰਟੀਆਂ ਦੀ ਵੀ ਗੱਲ ਕਰ ਲੈਂਦੇ ਆ। ਜੇ ਆਪਾਂ ਭਾਜਪਾ ਦੀ ਗੱਲ ਕਰ ਲਈਏ, ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਫਿਰ aam aadmi ਪਾਰਟੀ ਦੀ ਗੱਲ ਕਰੀਏ, ਕਿਹੜੇ-ਕਿਹੜੇ ਮਹਿਲਾ ਚਿਹਰੇ ਨੇ ਜਿਹੜੇ ਅੱਗੋਂ ਜਿਨ੍ਹਾਂ ਦੇ ਉੱਪਰ ਚਰਚਾਵਾਂ ਹੋ ਸਕਦੀਆਂ ਨੇ ਜਾਂ ਫਿਰ ਟਿਕਟਾਂ ਦੇ ਲਈ ਉਹਨਾਂ ਨੂੰ ਦਾਅਵੇਦਾਰ ਮੰਨਿਆ ਜਾ ਸਕਦਾ ਹੈ?
ਹਰਜੋਤ ਜੀ, ਬਹੁਤ ਹੀ ਮਹੱਤਵਪੂਰਨ ਕੁਐਸਚਨ ਤੁਸੀਂ ਅੱਜ ਉਭਾਰਿਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਪਾਰਲੀਮੈਂਟ ਦੇ ਵਿੱਚ, ਲੋਕ ਸਭਾ ਦੇ ਵਿੱਚ ਵੀ, ਰਾਜ ਸਭਾ ਦੇ ਵਿੱਚ ਵੀ 50% ਰਾਖਵਾਂ ਕਰਨ ਦਾ ਜਿਹੜਾ ਬਿੱਲ ਸੀ ਔਰਤਾਂ ਦੀ ਪੋਲਿਟਿਕਸ ਦੇ ਵਿੱਚ ਸ਼ਮੂਲੀਅਤ ਬਾਰੇ, ਉਹ ਪਾਸ ਕਰ ਦਿੱਤਾ। ਭਾਵੇਂ Congress ਦੀਆਂ ਸਰਕਾਰਾਂ ਵੇਲੇ ਵੀ ਇਹ ਬਿੱਲ ਹੈ ਜਿਹੜਾ ਇਹ ਇੱਕ ਸਦਨ ਦੇ ਵਿੱਚ ਪਾਸ ਹੋ ਚੁੱਕਿਆ ਸੀ ਤੇ ਰਾਜ ਸਭਾ ਦੇ ਵਿੱਚ ਇਸ ਦਾ ਪਾਸ ਹੋਣਾ ਬਾਕੀ ਸੀ, ਪਰ ਹੁਣ BJP ਨੇ ਜਦੋਂ ਇਹ ਬਿੱਲ ਪਾਸ ਕੀਤਾ, ਉਸ ਤੋਂ ਬਾਅਦ ਪੂਰੇ ਮੁਲਕ ਦੇ ਵਿੱਚ ਇਹ ਸੁਨੇਹਾ ਗਿਆ ਕਿ ਭਾਰਤੀ ਜਨਤਾ ਪਾਰਟੀ ਨੇ ਕਿਉਂਕਿ ਇਹ ਬਿੱਲ ਪਾਸ ਕੀਤਾ ਹੈ, ਜ਼ਿਆਦਾ ਤੋਂ ਜ਼ਿਆਦਾ ਮਹਿਲਾ ਉਮੀਦਵਾਰਾਂ ਨੂੰ ਭਾਰਤੀ ਜਨਤਾ ਪਾਰਟੀ ਮੈਦਾਨ 'ਚ ਉਤਾਰੇਗੀ। ਇਸੇ ਦੇ ਮੱਦੇਨਜ਼ਰ ਮੰਨਿਆ ਜਾ ਰਿਹਾ ਹੈ ਕਿ ਸਾਰੀਆਂ ਪਾਰਟੀਆਂ, Congress ਪਾਰਟੀ ਵੀ, ਸ਼੍ਰੋਮਣੀ ਅਕਾਲੀ ਦਲ ਵੀ ਔਰ aam aadmi ਪਾਰਟੀ ਵੀ ਇਸੇ ਤਿਆਰੀ 'ਚ ਰੁੱਝੀਆਂ ਹੋਈਆਂ ਨੇ ਕਿ ਅਗਰ punjab 'ਚ ਭਾਰਤੀ ਜਨਤਾ ਪਾਰਟੀ ਨੇ ਵੀ ਇਸ ਵਾਰ ਘੱਟੋ ਘੱਟ 33% ਔਰਤਾਂ, ਭਾਵ ਅਗਰ 4 ਟਿਕਟਾਂ BJP ਨੇ ਮਹਿਲਾਵਾਂ ਨੂੰ ਦਿੱਤੀਆਂ ਤੇ ਫਿਰ ਮੁਕਾਬਲਾ ਕਿਵੇਂ ਕਰਨਾ। ਉਧਰ ਖਬਰਾਂ ਇਹ ਵੀ ਨੇ ਕਿ Congress ਦੀ ਹਾਈ ਕਮਾਂਡ ਵੀ ਸਰਗਰਮ ਹੋਈ ਹੈ ਔਰ punjab ਦੇ ਵਿੱਚ ਜਿਹੜੇ ਮਹਿਲਾ ਚਿਹਰੇ ਨੇ, ਜਿਹੜੇ ਵੱਡੇ ਦਾਅਵੇਦਾਰ ਬਣ ਸਕਦੇ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਸੋ Congress ਦੇ ਵੱਖ-ਵੱਖ ਸੈੱਲ ਨੇ, Congress ਦੇ ਵੱਖ-ਵੱਖ ਡਿਪਾਰਟਮੈਂਟ ਨੇ ਜਿਹੜੇ ਲਗਾਤਾਰ punjab ਦੇ ਵਿੱਚ ਵੱਡੇ ਮਹਿਲਾ ਚਿਹਰੇ ਨੇ ਜਿਹੜੇ, ਉਹਨਾਂ ਦੇ ਨਾਵਾਂ ਤੇ ਉਹਨਾਂ ਦੇ ਨਾਮ ਇਕੱਠੇ ਵੀ ਕੀਤੇ ਜਾ ਰਹੇ ਨੇ ਔਰ ਵਿਚਾਰ ਵੀ ਕੀਤੇ ਜਾ ਰਹੇ ਨੇ। ਹੁਣ ਮੁੱਖ ਰੂਪ ਦੇ ਵਿੱਚ punjab ਦੇ ਵਿੱਚ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ kaur ਭੱਠਲ ਦਾ ਨਾਮ ਇੱਕ ਵਾਰ ਫੇਰ ਉੱਭਰਿਆ। ਬੀਬੀ ਰਜਿੰਦਰ kaur ਭੱਠਲ ਨੂੰ ਵੀ ਇਸ ਵਾਰ ਪਾਰਲੀਮੈਂਟ ਦੀ ਟਿਕਟ ਦੇ ਲਈ ਵਿਚਾਰਿਆ ਜਾ ਸਕਦਾ ਹੈ।
ਇਸ ਤੋਂ ਇਲਾਵਾ ਜੇ ਅਸੀਂ ਪਟਿਆਲੇ ਤੋਂ ਗੱਲ ਕਰੀਏ, ਬੀਬੀ ਭੱਠਲ ਨੂੰ ਸੰਗਰੂਰ ਤੋਂ ਵਿਚਾਰਿਆ ਜਾ ਸਕਦਾ ਹੈ। ਜੇ ਅਸੀਂ ਪਟਿਆਲੇ ਤੋਂ ਗੱਲ ਕਰੀਏ ਤੇ ਪਟਿਆਲੇ ਤੋਂ ਡਾਕਟਰ navjot kaur sidhu ਦਾ ਨਾਮ ਉੱਭਰ ਕੇ ਬਾਹਰ ਆਉਂਦਾ ਹੈ। ਹਾਲਾਂਕਿ ਬੀਬੀ ਪ੍ਰਨੀਤ ਕੌਰ, ਉਹਨਾਂ ਬਾਰੇ ਇਹ ਸਾਫ਼ ਨਹੀਂ ਹੈ ਕਿ ਕੀ ਉਹ Cong. 'ਚ ਰਹਿਣਗੇ ਜਾਂ ਉਹ BJP 'ਚ ਚਲੇ ਜਾਣਗੇ, ਕਿਉਂਕਿ ਉਹਨਾਂ ਦੇ ਪਤੀ captain amrinder Singh ਪਹਿਲਾਂ ਹੀ ਭਾਜਪਾ ਦੇ ਵਿੱਚ ਜਾ ਚੁੱਕੇ ਨੇ। ਹੁਣ ਡਾਕਟਰ navjot kaur sidhu, ਉਹਨਾਂ ਨੂੰ ਪਟਿਆਲੇ ਤੋਂ ਵੀ ਉਹਨਾਂ ਦੇ ਨਾਂ ਤੇ ਵਿਚਾਰ ਕੀਤੀ ਜਾ ਸਕਦੀ ਹੈ, ਕਿਉਂਕਿ ਡਾਕਟਰ ਪ੍ਰਨੀਤ ਕੌਰ ਦੇ Cong. ਤੋਂ ਜਾਣ ਤੋਂ ਬਾਅਦ ਜਾਂ BJP 'ਚ ਸ਼ਾਮਲ ਹੋਣ ਤੋਂ ਬਾਅਦ ਅਗਰ ਉਹ ਅਜਿਹਾ ਕਰਦੇ ਨੇ ਤੇ Cong. ਕੋਲੇ ਪਟਿਆਲਾ ਦੇ ਵਿੱਚ ਕੈਂਡੀਡੇਟ ਦੀ ਜ਼ਰੂਰਤ ਪਏਗੀ। ਔਰ ਨਿਸ਼ਚਿਤ ਤੌਰ ਤੇ ਅਗਰ Cong. ਆਪਣੇ ਦਮ ਤੇ ਚੋਣਾਂ ਲੜਦੀ ਹੈ ਤੇ ਪਟਿਆਲਾ ਤੋਂ ਡਾਕਟਰ navjot kaur sidhu ਇੱਕ ਵੱਡੇ ਦਾਅਵੇਦਾਰ ਹੋ ਸਕਦੇ ਨੇ। ਇਸ ਤੋਂ ਪਹਿਲਾਂ ਭਾਵੇਂ ਅੰਮ੍ਰਿਤਸਰ ਤੋਂ ਡਾਕਟਰ navjot kaur sidhu ਵਿਧਾਇਕ ਸੀ, ਪਰ ਉਹਨਾਂ ਨੇ ਬਹੁਤ ਲੰਮਾ ਸਮਾਂ ਆਪਣੀ ਜ਼ਿੰਦਗੀ ਦਾ ਪਟਿਆਲਾ ਦੇ ਵਿੱਚ ਸਰਵਿਸ ਕੀਤੀ ਹੈ। ਸੋ ਇਸ ਕਰਕੇ ਹੁਣ ਵੀ ਲਗਾਤਾਰ ਡਾਕਟਰ navjot kaur sidhu ਪਟਿਆਲੇ ਨੇ, ਜਦੋਂ ਦਾ ਉਹਨਾਂ ਨੂੰ ਕੈਂਸਰ ਹੋਇਆ, ਸੋ ਉਹ ਪਟਿਆਲੇ ਤੋਂ Cong. ਪਾਰਟੀ ਵੱਲੋਂ ਇੱਕ ਚਿਹਰਾ ਬਣ ਸਕਦੇ ਨੇ ਅਜਿਹੇ ਹਾਲਾਤਾਂ ਦੇ ਵਿੱਚ। ਔਰ ਜੇ ਮੈਂ ਬਠਿੰਡੇ ਦੀ ਵੀ ਗੱਲ ਕਰਾਂ, ਬਠਿੰਡਾ 'ਚ ਰਾਜਾ ਵੜਿੰਗ ਦੀ ਧਰਮ ਪਤਨੀ ਬੀਬੀ ਅਮ੍ਰਿਤਾ ਵੜਿੰਗ ਇੱਕ ਵੱਡੇ ਦਾਅਵੇਦਾਰ ਦੇ ਤੌਰ ਤੇ ਉਹਨਾਂ ਦਾ ਨਾਂ ਵਿਚਾਰਿਆ ਜਾ ਸਕਦਾ, ਕਿਉਂਕਿ ਪਿਛਲੀ ਵਾਰੀ ਰਾਜਾ ਵੜਿੰਗ ਖੁਦ ਮੈਂਬਰ ਪਾਰਲੀਮੈਂਟ ਦੇ ਤੌਰ ਦੇ ਉੱਤੇ ਮੈਦਾਨ 'ਚ ਉਤਰੇ ਸੀ, ਭਾਵੇਂ ਉਹ 20,000 ਵੋਟਾਂ ਦੇ ਫਰਕ ਦੇ ਨਾਲ ਹਾਰੇ, ਲੇਕਿਨ ਉਸ ਤੋਂ ਬਾਅਦ ਰਾਜਾ ਵੜਿੰਗ ਕਿਉਂਕਿ ਉਹ ਵਿਧਾਇਕ ਬਣੇ। ਸੋ ਹੁਣ ਮਨਪ੍ਰੀਤ badal ਵੀ Cong. ਛੱਡ ਚੁੱਕੇ ਨੇ। ਅਜਿਹੇ ਹਾਲਾਤਾਂ ਦੇ ਵਿੱਚ Cong. ਕੋਲੇ ਇੱਕ ਅਜਿਹਾ ਚਿਹਰਾ ਹੈ ਜਿਹੜਾ ਲਗਾਤਾਰ ਸਰਗਰਮ ਹੈ, ਰਾਜਾ ਵੜਿੰਗ ਦੀ ਧਰਮ ਪਤਨੀ ਨੇ ਔਰ ਬਹੁਤ ਜ਼ਿਆਦਾ ਸਰਗਰਮ ਨੇ, ਔਰ ਪੋਲੀਟੀਕਲ ਰੈਲੀਆਂ, ਪੋਲੀਟੀਕਲ ਮੰਚਾਂ ਤੇ ਅਕਸਰ ਹੀ ਰਾਜਾ ਵੜਿੰਗ ਦੇ ਨਾਲ ਅਮ੍ਰਿਤਾ ਵੜਿੰਗ ਉਹਨਾਂ ਨੂੰ ਵੀ ਦੇਖਿਆ ਜਾ ਸਕਦਾ ਹੈ। ਸੋ ਬੀਬੀ ਅਮ੍ਰਿਤਾ ਵੜਿੰਗ ਵੀ ਬਠਿੰਡਾ ਤੋਂ ਵੱਡੇ ਦਾਅਵੇਦਾਰ ਟਿਕਟ ਦੇ ਹੋ ਸਕਦੇ ਨੇ। ਉਂਝ ਇਹ ਵੀ ਚਰਚਾਵਾਂ ਨੇ ਕਿ ਬੀਬੀ ਅਮ੍ਰਿਤਾ ਵੜਿੰਗ ਨੂੰ ਅਗਰ Cong. ਪਾਰਟੀ ਚਾਹਵੇ, ਬਠਿੰਡਾ ਨਹੀਂ ਤਾਂ ਫਿਰੋਜ਼ਪੁਰ ਤੋਂ ਵੀ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਇਸ ਤਰੀਕੇ ਦੀਆਂ ਜਿਹੜੀਆਂ ਚਰਚਾਵਾਂ ਨੇ, ਜਿਹੜੀਆਂ Cong. ਪਾਰਟੀ ਦੇ ਵਿੱਚ ਵੀ ਚੱਲ ਰਹੀਆਂ ਨੇ। ਇਸ ਤੋਂ ਇਲਾਵਾ ਹੋਰ ਕਈ ਮਹਿਲਾ ਚਿਹਰੇ ਨੇ, ਖਾਸ ਤੌਰ ਤੇ ਬੀਬੀ ਕਰਮਜੀਤ ਕੌਰ ਚੌਧਰੀ, ਜਿਹੜੇ ਜਲੰਧਰ ਤੋਂ ਉਹਨਾਂ ਦੇ ਪਤੀ ਦੀ ਮੌਤ ਤੋਂ ਬਾਅਦ, ਜਿਹੜੇ ਕਿ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਦੁਨੀਆ ਤੋਂ ਚਲੇ ਗਏ ਸੀ, ਉਸ ਤੋਂ ਬਾਅਦ ਬੀਬੀ ਕਰਮਜੀਤ ਕੌਰ ਉਹਨਾਂ ਨੂੰ, ਜਿਹੜੇ ਖੁਦ ਅਧਿਆਪਨ ਦੇ ਖੇਤਰ ਦੇ ਵਿੱਚ ਜੁੜੇ ਰਹੇ ਨੇ, ਅਧਿਆਪਕ ਦੇ ਵਜੋਂ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਨੇ, ਉਹ ਚੋਣ ਵੀ ਲੜੇ ਸੀ, ਭਾਵੇਂ ਜ਼ਿਮਨੀ ਚੋਣ ਹੋਣ ਕਰਕੇ aam aadmi ਪਾਰਟੀ ਨੇ 1.5 ਲੱਖ ਦੇ ਫਰਕ ਦੇ ਨਾਲ ਉਹ ਸੀਟ ਜਿੱਤੀ, ਪਰ ਇਹ ਮੰਨਿਆ ਜਾ ਰਿਹਾ ਹੈ ਕਿ ਅਗਰ Cong. ਪਾਰਟੀ 13 ਦੀਆਂ 13 ਸੀਟਾਂ ਤੇ ਇਹ ਫੈਸਲਾ ਕਰਦੀ ਹੈ ਕਿ ਅਸੀਂ 4 ਮਹਿਲਾ ਉਮੀਦਵਾਰ ਉਤਾਰਨੇ ਨੇ, ਤੇ ਬੀਬੀ ਕਰਮਜੀਤ ਕੌਰ ਚੌਧਰੀ ਦਾ ਨਾਮ ਹੈ ਜਿਹੜਾ ਇੱਕ ਵਾਰੀ ਫੇਰ ਜਲੰਧਰ ਤੋਂ ਸੁਰਖੀਆਂ ਦੇ ਵਿੱਚ ਆ ਸਕਦਾ ਹੈ। ਉਂਝ ਜੇ ਅਸੀਂ ਜਿਵੇਂ ਅਸੀਂ ਬੀਬੀ ਰਜਿੰਦਰ ਕੌਰ ਭੱਠਲ ਦੀ ਗੱਲ ਕੀਤੀ ਹੈ, ਇਸੇ ਤਰ੍ਹਾਂ ਇੱਕ ਸਾਬਕਾ ਮੰਤਰੀ ਨੇ ਬੀਬੀ ਮਾਲਤੀ ਥਾਪਰ, ਜਿਹੜੇ ਕਿ ਡਾਕਟਰ ਨੇ, ਡਾਕਟਰ ਮਾਲਤੀ ਥਾਪਰ। ਡਾਕਟਰ ਮਾਲਤੀ ਥਾਪਰ ਦਾ ਨਾਮ ਵੀ ਇਸ ਸੂਚੀ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ, ਜਦੋਂ Cong. ਨੇ ਕੈਂਡੀਡੇਟਸ ਦੇ ਤੌਰ ਤੇ ਟਿਕਟਾਂ ਵੰਡਣੀਆਂ ਨੇ। ਹਾਲਾਂਕਿ ਮੋਗੇ ਤੋਂ ਸੋਨੂ ਸੂਦ, ਜਿਹੜੇ ਫਿਲਮ ਐਕਟਰ ਨੇ, ਉਹਨਾਂ ਦੀ ਭੈਣ ਨੂੰ ਟਿਕਟ ਦਿੱਤੀ ਗਈ ਸੀ, ਜਿਹੜੇ ਕਿ ਉਸ ਵੇਲੇ ਜਿੱਤ ਨਹੀਂ ਸਕੇ, ਪਰ ਡਾਕਟਰ ਮਾਲਤੀ ਥਾਪਰ, ਉਹ ਵੀ ਮੋਗਾ ਨਾਲ ਸੰਬੰਧ ਰੱਖਦੇ ਨੇ, ਸੋ ਉਹਨਾਂ ਨੂੰ ਵੀ ਵਿਚਾਰਿਆ ਜਾ ਸਕਦਾ ਹੈ ਕਿਸੇ ਵੀ ਲੋਕ ਸਭਾ ਸੀਟ ਦੇ ਲਈ, ਜਿਹੜੀ ਸਿੱਧੇ ਤੌਰ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਕਿ congress ਅਗਰ 4 ਸੀਟਾਂ ਦਾ ਕੋਟਾ ਮਹਿਲਾਵਾਂ ਨੂੰ ਦੇਣਾ ਚਾਹਵੇ ਤੇ ਸੋਚਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਕਈ ਹੋਰ ਨਾਮ ਵੀ ਨੇ congress ਦੇ ਵਿੱਚ ਜਿਹੜੇ ਉੱਭਰ ਕੇ ਬਾਹਰ ਆ ਰਹੇ ਨੇ। ਕਿਸੇ ਸਮੇਂ ਅੰਮ੍ਰਿਤਸਰ ਵਾਲੇ ਪਾਸਿਓਂ ਜੇ ਗੱਲ ਕਰੀਏ ਜਾਂ ਅਸੀਂ ਮਾਝੇ ਦੀ ਗੱਲ ਕਰੀਏ ਤੇ ਬੀਬੀ ਮਮਤਾ ਦੱਤਾ, ਉਹ ਵੀ congress ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਰਹੇ ਨੇ ਮਹਿਲਾ ਆਗੂ ਦੇ ਤੌਰ ਤੇ। ਮੌਜੂਦਾ ਸਮੇਂ ਦੇ ਵਿੱਚ ਵੀ ਜ਼ਿਲ੍ਹਾ ਪੱਧਰ ਤੇ congress ਕੋਲੇ ਹਰ ਜ਼ਿਲ੍ਹੇ ਦੇ ਵਿੱਚ ਮਹਿਲਾ ਪ੍ਰਧਾਨ ਦੇ ਤੌਰ ਦੇ ਉੱਤੇ ਵੀ ਚਿਹਰੇ ਨੇ। ਪਰ ਜਿਹੜੇ ਵੱਡੇ ਵੱਡੇ ਚਿਹਰਿਆਂ ਦੀ ਗੱਲ ਕਰੀਏ ਤੇ ਜੇ ਸੰਗਰੂਰ 'ਚ ਇੱਕ ਹੋਰ ਚਿਹਰੇ ਦੀ ਗੱਲ ਕਰੀਏ, ਦਲਬੀਰ ਸਿੰਘ ਗੋਲਡੀ ਦੀ ਧਰਮ ਪਤਨੀ ਸਿਮਰ kaur ਖੰਗੂੜਾ, ਉਹ ਵੀ ਬਹੁਤ ਜ਼ਿਆਦਾ ਸਰਗਰਮ ਨੇ ਔਰ ਦਲਬੀਰ ਗੋਲਡੀ ਦੇ ਨਾਲ ਉਹਨਾਂ ਨੇ ਵੀ ਦੱਬ ਕੇ ਚੋਣ ਪ੍ਰਚਾਰ ਕੀਤਾ ਸੀ ਪਿਛਲੀ ਜਿਹੜੀ ਜ਼ਿਮਨੀ ਚੋਣ ਹੋਈ ਸੀ ਸੰਗਰੂਰ ਦੀ, ਭਗਵੰਤ ਮਾਨ ਉਹਨਾਂ ਦੇ ਲੋਕ ਸਭਾ ਸੀਟ ਤੋਂ ਅਸਤੀਫੇ ਤੋਂ ਬਾਅਦ। ਸੋ ਉਹਨਾਂ ਦਾ ਨਾਮ ਵੀ ਸੁਰਖੀਆਂ ਦੇ ਵਿੱਚ ਆਉਂਦਾ ਹੈ। ਸੋ ਹੁਣ congress ਪਾਰਟੀ ਨੂੰ ਤਲਾਸ਼ ਹੈ ਕਿ ਇਹਨਾਂ ਚਿਹਰਿਆਂ ਤੋਂ ਇਲਾਵਾ ਹੋਰ ਕਿਹੜੇ ਅਜਿਹੇ ਚਿਹਰੇ ਨੇ ਜਿਹੜੇ ਖੁੱਲ੍ਹ ਕੇ ਸਿਆਸਤ ਦੇ ਵਿੱਚ ਸਰਗਰਮ ਵੀ ਨੇ ਔਰ ਉਹਨਾਂ ਨੂੰ ਅਸੀਂ ਸੋਚ ਸਕਦੇ ਹਾਂ ਅਗਰ 4 ਮਹਿਲਾਵਾਂ ਨੂੰ ਟਿਕਟਾਂ ਦੇਣ ਦਾ ਕੋਟਾ congress ਫਿਕਸ ਕਰਦੀ ਹੈ। ਜਿੱਥੋਂ ਤੱਕ ਤੁਹਾਡਾ ਸਵਾਲ ਹੈ ਦੂਸਰੀਆਂ ਪਾਰਟੀਆਂ ਦਾ, ਭਾਰਤੀ ਜਨਤਾ ਪਾਰਟੀ ਵੀ 4 ਮਹਿਲਾ ਚਿਹਰੇ punjab ਦੇ ਵਿੱਚ ਇਸ ਵਾਰ ਲੋਕ ਸਭਾ ਦੀ ਚੋਣ ਲਈ ਉਤਾਰ ਸਕਦੇ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਵਿਮਨ ਕਮਿਸ਼ਨ ਦੇ ਚੇਅਰਪਰਸਨ ਸੀ punjab ਦੇ ਵਿੱਚ, ਪਹਿਲਾਂ ਉਹ congress ਪਾਰਟੀ ਨਾਲ ਸੰਬੰਧ ਰੱਖਦੇ ਸੀ, ਬਾਅਦ ਦੇ ਵਿੱਚ ਉਹ BJP ਦੇ ਵਿੱਚ ਸ਼ਾਮਲ ਹੋਏ ਸੀ, ਬੀਬੀ ਮਨੀਸ਼ਾ ਗੁਲਾਟੀ। ਸੋ ਬੀਬੀ ਮਨੀਸ਼ਾ ਗੁਲਾਟੀ ਨੂੰ ਵੀ ਭਾਰਤੀ ਜਨਤਾ ਪਾਰਟੀ ਇਸ ਵਾਰ punjab ਦੇ ਵਿੱਚ ਟਿਕਟ ਦੇ ਸਕਦੀ ਹੈ ਲੋਕ ਸਭਾ ਸੀਟ ਦੇ ਲਈ। ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਈ ਅਜਿਹੀਆਂ ਮਹਿਲਾ ਬੀਬੀਆਂ ਨੇ ਜਿਹੜੀਆਂ ਲਗਾਤਾਰ, ਮਹਿਲਾ ਆਗੂ ਨੇ ਜਿਹੜੀਆਂ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਰਗਰਮ ਨੇ। ਔਰ ਇਹ ਵੀ ਚਰਚਾਵਾਂ ਨੇ ਕਿ ਭਾਰਤੀ ਜਨਤਾ ਪਾਰਟੀ ਸੈਲੀਬ੍ਰਿਟੀ ਬਹੁਤ ਸਾਰੀਆਂ ਮਹਿਲਾਵਾਂ ਜਿਹੜੀਆਂ ਭਾਵੇਂ ਫਿਲਮ ਦੇ ਖੇਤਰ 'ਚ ਨੇ, ਭਾਵੇਂ ਮਿਊਜ਼ਿਕ ਦੇ ਖੇਤਰ 'ਚ ਨੇ, ਸੈਲੀਬ੍ਰਿਟੀ ਉਮੀਦਵਾਰ ਦੇ ਤੌਰ ਦੇ ਉੱਪਰ ਵੀ ਮਹਿਲਾ ਉਮੀਦਵਾਰ ਇਸ ਵਾਰ punjab 'ਚ BJP ਉਤਾਰ ਸਕਦੀ ਹੈ। ਹਾਲਾਂਕਿ ਇਹ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਬੀਬੀ ਕੰਗਨਾ ਰਣੌਤ ਨੂੰ ਵੀ ਹਿਮਾਚਲ ਪ੍ਰਦੇਸ਼ ਤੋਂ ਇਸ ਵਾਰ ਭਾਰਤੀ ਜਨਤਾ ਪਾਰਟੀ ਆਪਣਾ ਉਮੀਦਵਾਰ ਬਣਾ ਸਕਦੀ ਹੈ। ਹਾਲਾਂਕਿ ਉਹਨਾਂ ਨੇ ਇਹਦਾ ਖੰਡਨ ਕੀਤਾ ਕਈ ਵਾਰ, ਪਰ ਇਹ ਇਸ ਤਰ੍ਹਾਂ ਦੀਆਂ ਚਰਚਾਵਾਂ ਨੇ ਜਿਹੜੀਆਂ ਹਕੀਕਤ ਦੇ ਵਿੱਚ ਵੀ ਆਉਂਦੇ ਸਮੇਂ ਦੇ ਵਿੱਚ ਬਦਲ ਸਕਦੀਆਂ ਨੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਫਿਲਮ ਕਲਾਕਾਰਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਟਿਕਟ ਦਿੱਤੀ ਹੈ। ਬੀਬੀ ਸਮ੍ਰਿਤੀ ਇਰਾਨੀ ਇਹਦੀ ਉਦਾਹਰਨ ਨੇ। ਇਸ ਤੋਂ ਇਲਾਵਾ ਬੀਬੀ ਹੇਮਾ ਮਾਲਿਨੀ, ਉਹ ਵੀ ਫਿਲਮਾਂ ਦੀ ਦੁਨੀਆ ਤੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਤੌਰ ਮੈਂਬਰ ਪਾਰਲੀਮੈਂਟ ਮਥੁਰਾ ਤੋਂ ਪਾਰਲੀਮੈਂਟ ਦੇ ਵਿੱਚ ਆਏ। ਸੋ ਇਸ ਵਾਰ BJP ਵੀ ਕਈ ਮਹਿਲਾਵਾਂ ਨੂੰ ਉਮੀਦਵਾਰ ਬਣਾ ਸਕਦੀ ਹੈ। ਔਰ ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੈ, ਜਿਹੜੀ ਕਾਨਫਰੰਸ ਸੀ ਮਾਘੀ ਦੀ, ਮਹਿਲਾਵਾਂ ਦੀ ਕਾਨਫਰੰਸ ਸੀ, ਉਹਦੇ ਵਿੱਚ ਬੀਬੀ ਹਰਸਿਮਰਤ kaur badal ਨੇ ਤਾਂ ਮੰਚ ਤੋਂ ਹੀ ਇਹ ਮੰਗ ਕੀਤੀ ਕਿ ਸੁਖਬੀਰ ਸਿੰਘ badal ਪ੍ਰਧਾਨ ਸਾਹਿਬ, 33% ਸੀਟਾਂ ਮਹਿਲਾਵਾਂ ਨੂੰ ਦਿਓ ਔਰ ਐਲਾਨ ਕਰਕੇ ਜਾਓ। ਔਰ ਇਹਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਮਹਿਲਾ ਵਿੰਗ ਦੀ ਬੀਬੀ ਪ੍ਰਧਾਨ ਨੇ ਜਿਹੜੇ, ਉਹ ਵੀ ਵੱਡੇ ਦਾਅਵੇਦਾਰ ਬਣ ਕੇ ਉੱਭਰੇ ਨੇ, ਕਿਉਂਕਿ ਉਹਨਾਂ ਨੇ ਵੀ ਬਹੁਤ ਵੱਡਾ ਉੱਥੇ ਮਾਘੀ ਕਾਨਫਰੰਸ ਦੇ ਵਿੱਚ ਉਹਨਾਂ ਨੇ ਇਕੱਠ ਕੀਤਾ। ਹਰਸਿਮਰਤ kaur badal ਇੱਕ ਮੰਨਿਆ ਪਰਮੰਨਿਆ ਚਿਹਰਾ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਇਸ ਤੋਂ ਇਲਾਵਾ ਅਗਰ ਬੀਬੀ ਜਗੀਰ kaur ਦੀ ਵਾਪਸੀ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਉਹਨਾਂ ਦਾ ਚਿਹਰਾ ਵੀ ਕੈਂਡੀਡੇਟ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ। ਪੁਰਾਣੇ ਸਮੇਂ 'ਚ ਬੀਬੀ ਪਰਮਜੀਤ kaur ਗੁਲਸ਼ਨ ਫਰੀਦਕੋਟ ਤੋਂ ਐਮਪੀ ਰਹੇ ਨੇ। ਅਗਰ ਇਹ ਸਾਰਾ ਧੜਾ ਜਿਹੜੇ ਜਿਹੜੇ ਵੱਖ ਹੋਏ ਸ਼੍ਰੋਮਣੀ ਅਕਾਲੀ ਦਲ ਤੋਂ, ਅਗਰ ਇਹ ਵਾਪਸ ਆਉਂਦੇ ਨੇ ਤੇ ਇਹਨਾਂ ਸਾਰਿਆਂ ਨਾਵਾਂ ਤੇ ਵੀ ਸ਼੍ਰੋਮਣੀ ਅਕਾਲੀ ਦਲ ਵਿਚਾਰ ਕਰ ਸਕਦਾ ਹੈ, ਕਿਉਂਕਿ ਕਿਤੇ ਨਾ ਕਿਤੇ ਇਸ ਵਾਰ ਅਗਰ ਸਾਰੀਆਂ ਪਾਰਟੀਆਂ, ਅਗਰ ਕੋਈ ਇੱਕ ਪਾਰਟੀ ਫੈਸਲਾ ਕਰਦੀ ਹੈ ਚਾਰ ਮਹਿਲਾ ਉਮੀਦਵਾਰ ਉਤਾਰਨ ਦੀ, ਤੇ ਸਾਰੀਆਂ ਪਾਰਟੀਆਂ ਨੂੰ ਮਹਿਲਾ ਉਮੀਦਵਾਰਾਂ ਨੂੰ ਟਿਕਟਾਂ ਦੇਣੀਆਂ ਪੈਣਗੀਆਂ। ਸੋ ਬਹੁਤ ਹੀ ਦਿਲਚਸਪ ਸਥਿਤੀ ਇਸ ਵਕਤ punjab ਦੇ ਵਿੱਚ ਬਣਨ ਵਾਲੀ ਹੈ।
Dalla ਜੀ, ਗੱਲ ਲਗਭਗ ਸਾਫ਼ ਹੋ ਚੁੱਕੀ ਹੈ punjab ਨੂੰ ਲੈ ਕੇ ਕਿ aam aadmi party ਅਤੇ congress ਪਾਰਟੀ ਵੱਖੋ ਵੱਖਰੇ ਤੌਰ ਤੇ 13 ਦੀਆਂ 13 ਸੀਟਾਂ ਤੇ ਚੋਣਾਂ ਲੜਨਗੇ। ਸੋ ਇਹ ਸਥਿਤੀ ਇੱਕਦਮ ਜੋ ਹੈ ਸਾਫ਼ ਹੁੰਦੀ ਜ਼ਰੂਰ ਨਜ਼ਰ ਆ ਰਹੀ ਹੈ। ਦੂਜੇ ਪਾਸੇ ਆਪਾਂ ਗੱਲ ਕਰੀਏ ਅਗਰ ਸੂਤਰਾਂ ਤੋਂ ਜੋ ਖਬਰਾਂ ਬਾਹਰ ਆ ਰਹੀਆਂ ਨੇ ਕਿ delhi ਦੇ ਵਿੱਚ ਜਿਹੜੀ ਮੀਟਿੰਗਸ ਹੋ ਰਹੀਆਂ ਨੇ, ਮੁਲਾਕਾਤਾਂ ਹੋ ਰਹੀਆਂ ਨੇ ਗੱਠਜੋੜ ਨੂੰ ਲੈ ਕੇ, ਉਸ ਦੇ ਵਿੱਚ punjab ਨੂੰ ਸ਼ਾਮਿਲ ਨਹੀਂ ਕੀਤਾ ਜਾ ਰਿਹਾ ਹੈ, punjab ਨੂੰ ਲੈ ਕੇ ਕੋਈ ਗੱਲਬਾਤ ਨਹੀਂ ਹੋ ਰਹੀ ਹੈ। ਹੁਣ ਅਜਿਹੇ ਹਾਲਾਤਾਂ ਵਿੱਚ punjab ਦੇ ਵਿੱਚ congress ਪਾਰਟੀ ਵਿਚਕਾਰ ਅੰਦਰ ਖਾਤੇ ਜੋ ਹੈ ਨਵੀਂ ਮਾਰਾਮਾਰੀ ਸ਼ੁਰੂ ਹੋ ਗਈ ਹੈ ਤੇ ਉਹ ਹੈ ਟਿਕਟਾਂ ਦੀ ਵੰਡ ਨੂੰ ਲੈ ਕੇ। ਸੋ ਜਦ ਕਿ ਆਪਾਂ ਦੂਜੇ ਪਾਸੇ ਇਹ ਵੀ ਦੇਖੀਏ, ਕੁਝ ਖਬਰਾਂ ਇਸ ਤਰ੍ਹਾਂ ਵੀ ਨੇ ਕਿ ਪਾਰਟੀ ਹਾਈ ਕਮਾਂਡ ਇਹ ਵੀ ਮਨ ਬਣਾ ਰਹੀ ਹੈ ਕਿ ਜਿਹੜੇ ਕੁਝ ਸਿਟਿੰਗ ਐਮਪੀ ਨੇ ਉਹਨਾਂ ਦਾ ਨਾਮ ਟਿਕਟਾਂ ਦੇ ਲਈ ਕੱਟਿਆ ਜਾ ਸਕਦਾ ਹੈ। ਸੋ ਇਹ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ? punjab ਦੇ ਵਿੱਚ congress ਦੀ ਟੁੱਟ ਨਜ਼ਰ ਆ ਰਹੀ ਹੈ ਕਿ ਅਜਿਹੇ ਹਾਲਾਤਾਂ ਵਿੱਚ ਅਜਿਹੀਆਂ ਸਥਿਤੀਆਂ ਵੀ ਬਣ ਸਕਦੀਆਂ ਨੇ? ਸੋ punjab ਵਿੱਚ 2024 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ congress ਪਾਰਟੀ ਦੀ ਸਥਿਤੀ ਦੀ ਜੇਕਰ ਆਪਾਂ ਗੱਲ ਕਰੀਏ, ਨਾਲ ਦੀ ਨਾਲ ਦੂਜੇ ਪਾਸੇ aam aadmi party ਵੱਲੋਂ 13-0 ਦਾ ਐਲਾਨ ਕਰ ਦਿੱਤਾ ਗਿਆ ਹੈ। ਕਿਤੇ ਨਾ ਕਿਤੇ ਉਹ ਵੀ ਆਪਣੇ ਤੌਰ ਤੇ ਆਪਣੀ ਪਾਰਟੀ ਨੂੰ ਮਜ਼ਬੂਤ ਦਿਖਾ ਰਹੇ ਨੇ ਕਿ ਅਸੀਂ ਪੂਰੀ ਤਿਆਰੀ ਦੇ ਵਿੱਚ ਹਾਂ। ਸੋ ਇਹ ਸਾਰੇ ਰੌਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜ਼ਰੂਰ ਸਥਿਤੀ ਸਾਫ਼ ਕਰਿਓ, congress ਪਾਰਟੀ ਨੂੰ ਲੈ ਕੇ ਜੋ ਹਾਲਾਤ ਬਣੇ ਹੋਏ ਨੇ, ਉਹਨਾਂ ਦੇ ਅੰਦਰੂਨੀ ਜੋ ਸਿਆਸਤ ਚੱਲ ਰਹੀ ਹੈ ਉਸ ਨੂੰ ਲੈ ਕੇ ਤੇ aam aadmi party ਦੇ 13-0 ਐਲਾਨ ਨੂੰ।
ਹਰਜੋਤ ਜੀ, ਬਿਲਕੁਲ ਇਹ ਗੱਲ ਬਹੁਤ ਵੱਡੇ ਪੱਧਰ ਤੇ ਸੂਤਰਾਂ ਦੇ ਹਵਾਲੇ ਦੇ ਨਾਲ ਬਾਹਰ ਆ ਰਹੀ ਹੈ ਕਿ delhi ਦੇ ਵਿੱਚ ਜਿਹੜੀ ਗੱਲਬਾਤ ਚੱਲ ਰਹੀ ਹੈ aam aadmi party ਔਰ congress ਦੇ ਵਿਚਾਲੇ ਸੀਟਾਂ ਦੀ ਵੰਡ ਨੂੰ ਲੈ ਕੇ, ਪੰਜਾਬ ਦੇ ਸਬੰਧ ਦੇ ਵਿੱਚ ਗੱਲ ਨਹੀਂ ਕੀਤੀ ਜਾ ਰਹੀ। ਜਿਹੜੀ ਗੱਲ ਕੀਤੀ ਜਾ ਰਹੀ ਹੈ ਔਰ delhi ਔਰ ਦੇਸ਼ ਦੇ ਦੂਜੇ ਹਿੱਸਿਆਂ ਦੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਕੀਤੀ ਜਾ ਰਹੀ ਹੈ। ਇਹ ਗੱਲ ਲਗਭਗ ਸਾਨੂੰ ਮੰਨ ਲੈਣੀ ਚਾਹੀਦੀ ਹੈ ਹੁਣ, ਔਰ ਮੈਨੂੰ ਲੱਗਦਾ ਕਿ ਲਗਭਗ ਇਸ ਗੱਲ ਤੇ ਮੋਹਰ ਲਗਾ ਦਿੱਤੀ ਹੈ ਲੀਡਰਾਂ ਨੇ ਕਿ ਪੰਜਾਬ 'ਚ congress ਤੇ aam aadmi ਪਾਰਟੀ ਇਕੱਠੇ ਚੋਣਾਂ ਨਹੀਂ ਲੜਦੇ। ਹੁਣ ਇਹ ਦੋਵੇਂ ਪਾਰਟੀਆਂ ਆਪਣੇ ਆਪਣੇ ਪੱਧਰ ਤੇ ਚੋਣਾਂ ਲੜਨਗੇ। ਇਹਦੀ ਸੰਭਾਵਨਾ 99.9, 99.9% punjab 'ਚ ਬਣ ਚੁੱਕੀ ਹੈ। ਇਹੋ ਕਾਰਨ ਹੈ ਕਿ ਦੋਵੇਂ ਪਾਰਟੀਆਂ ਲਗਾਤਾਰ ਆਪਣੇ ਆਪਣੇ ਪੱਧਰ ਤੇ ਉਮੀਦਵਾਰਾਂ ਦੀ ਚੋਣ ਨੂੰ ਲੈ ਕੇ ਵੀ ਅੱਗੇ ਵਧੀਆਂ ਨੇ, ਔਰ ਪਿਛਲੇ ਦਿਨਾਂ 'ਚ ਭਗਵੰਤ ਮਾਨ ਨੇ ਜਿਹੜਾ ਨਾਅਰਾ ਦਿੱਤਾ 13-0 ਦਾ, ਉਹਦੇ ਤੋਂ ਸਾਫ਼ ਹੈ ਕਿ ਭਗਵੰਤ ਮਾਨ 13 ਸੀਟਾਂ ਤੇ ਆਪਣੇ ਦਮ ਤੇ ਆਪਣੀ ਪਾਰਟੀ ਦੇ ਉਮੀਦਵਾਰ ਲੜਾ ਕੇ ਅੱਗੇ ਵਧਣ ਦੀ ਤਿਆਰੀ ਦੇ ਵਿੱਚ ਨੇ। ਜੇ ਦੂਜੇ ਪਾਸੇ ਅਸੀਂ congress ਦੀ ਗੱਲ ਕਰੀਏ ਤੇ congress ਦੀ ਹਾਈ ਕਮਾਂਡ ਨੇ ਵੀ ਇਸ ਤਰੀਕੇ ਦੀਆਂ ਤਿਆਰੀਆਂ ਆਰੰਭੀਆਂ ਨੇ ਕਿ ਜੇ ਅਸੀਂ 13 ਦੀਆਂ 13 ਸੀਟਾਂ ਤੇ ਚੋਣ ਲੜਦੇ ਹਾਂ ਤੇ ਕਿਹੜੇ-ਕਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਜਿਨ੍ਹਾਂ ਦੀਆਂ ਟਿਕਟਾਂ ਬਦਲਣ ਦੀ ਜ਼ਰੂਰਤ ਹੈ ਜਾਂ ਜਿਨ੍ਹਾਂ ਦੀਆਂ ਟਿਕਟਾਂ ਕੱਟਣ ਦੀ ਜ਼ਰੂਰਤ ਹੈ। ਸੋ ਹੁਣ ਜਿਹੜੇ ਮੈਂਬਰ ਪਾਰਲੀਮੈਂਟ ਨੇ congress ਦੇ, ਕੀ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਹੀ ਦੁਬਾਰਾ ਟਿਕਟ ਦਿੱਤੀ ਜਾਏਗੀ? ਅਜਿਹੀਆਂ ਸੰਭਾਵਨਾਵਾਂ ਘੱਟ ਲੱਗਦੀਆਂ ਨੇ, ਕਿਉਂਕਿ congress ਕਿਸੇ ਵੀ ਕੀਮਤ ਤੇ ਅਗਰ ਕੱਲੇ-ਕੱਲੇ aam aadmi ਪਾਰਟੀ ਦੇ ਸਾਹਮਣੇ ਹਰ ਸੀਟ ਤੇ ਲੜਦੀ ਹੈ ਤੇ congress ਦੀ ਪੂਰੀ ਕੋਸ਼ਿਸ਼ ਹੋਏਗੀ ਕਿ ਅਸੀਂ 13 ਦੀਆਂ 13 ਸੀਟਾਂ ਤੇ ਆਪਣੇ ਦਮਦਾਰ ਉਮੀਦਵਾਰ ਉਤਾਰੀਏ ਔਰ ਅਸੀਂ ਘੱਟੋ ਘੱਟ 7 ਸੀਟਾਂ aam aadmi ਪਾਰਟੀ ਦੇ ਸਾਹਮਣੇ ਜਿੱਤੀਏ। ਇੱਕ ਪਾਸੇ ਜਿੱਥੇ ਭਗਵੰਤ ਮਾਨ 13-0 ਦਾ ਟਾਰਗੇਟ ਲੈ ਕੇ ਅੱਗੇ ਵਧ ਰਹੇ ਨੇ, ਜਿੱਥੇ ਭਗਵੰਤ ਮਾਨ ਨੂੰ ਪੂਰਾ ਭਰੋਸਾ ਹੈ ਕਿ ਜ਼ੀਰੋ ਬਿੱਲਾਂ ਕਰਕੇ, ਮੁਹੱਲਾ ਕਲੀਨਿਕਾਂ ਕਰਕੇ, 40,000 ਤੋਂ ਵੱਧ ਨੌਕਰੀਆਂ ਕਰਕੇ punjab ਦੇ ਲੋਕ ਇੱਕ ਵਾਰ ਫੇਰ 13-0 ਦਾ ਫਤਵਾ ਦੇਣਗੇ। congress ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡਣੀ ਚਾਹੁੰਦੀ, ਕਿਉਂਕਿ congress ਨੂੰ ਵੀ ਪਤਾ ਹੈ ਕਿ aam aadmi ਪਾਰਟੀ ਜਿੱਥੇ ਇਕਜੁੱਟ ਹੋ ਕੇ, aam aadmi ਪਾਰਟੀ ਦਾ ਸੰਗਠਨ ਇਕਜੁੱਟ ਹੋ ਕੇ ਚੋਣਾਂ ਚਾਹੁੰਦਾ ਹੈ, ਸੋ congress ਦੇ ਵਿੱਚ ਕਈ ਤਰ੍ਹਾਂ ਦੇ ਗੁੱਟ ਨੇ ਔਰ congress ਨੂੰ punjab 'ਚ ਕਈ ਤਰ੍ਹਾਂ ਦੀ ਧੜੇਬਾਜ਼ੀ ਦਾ ਸਾਹਮਣਾ ਕਰਨਾ ਪਏਗਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ punjab congress ਦੇ ਵਿੱਚ ਕਈ ਗੁੱਟ ਨੇ ਔਰ 4-4 5-5 ਗੁੱਟਾਂ ਦੇ ਵਿੱਚੋਂ ਜਿਹੜੇ ਟਿਕਟਾਂ ਦੇ ਦਾਅਵੇਦਾਰ ਨੇ ਉਹ ਸੀਟਾਂ ਮੰਗਣਗੇ। ਜਦੋਂ ਮੈਂਬਰ ਪਾਰਲੀਮੈਂਟ ਦੇ ਤੌਰ ਦੇ ਉੱਤੇ ਨਾਮ ਅਪਲਾਈ ਕੀਤੇ ਜਾਣੇ ਨੇ ਤਾਂ ਹਰ ਜ਼ਿਲ੍ਹੇ ਦੇ ਵਿੱਚੋਂ ਵੱਖ-ਵੱਖ ਧੜਿਆਂ ਨਾਲ ਸੰਬੰਧਿਤ ਉਮੀਦਵਾਰਾਂ ਦੇ ਨਾਮ ਨੇ ਜਿਹੜੇ ਉਹ ਬਤੌਰ ਮੈਂਬਰ ਪਾਰਲੀਮੈਂਟ ਆਉਣਗੇ। ਹਾਲਾਂਕਿ ਬਾਅਦ ਦੇ ਵਿੱਚ ਪੈਨਲ ਦੇ ਵਿੱਚ ਕਿੰਨੇ ਨਾਮ ਜਾਂਦੇ ਨੇ ਇਹ ਭਵਿੱਖ 'ਚ ਪਤਾ ਲੱਗੂਗਾ, ਪਰ ਹਰ ਸੀਟ ਤੇ congress ਦੇ ਵਿੱਚ ਕਈ-ਕਈ ਦਾਅਵੇਦਾਰ ਹੋਣਗੇ। ਔਰ congress ਦੇ ਵਿੱਚ ਅਸੀਂ ਪਿਛਲੀ ਵਾਰੀ ਵੀ ਵੇਖਿਆ ਕਿ ਅਗਰ ਇੱਕ ਧੜੇ ਦੇ ਆਗੂ ਨੂੰ ਟਿਕਟ ਮਿਲਦੀ ਹੈ ਤੇ ਦੂਸਰਿਆਂ ਧੜਿਆਂ ਦੇ ਆਗੂ ਵਿਰੋਧ ਕਰਦੇ ਨੇ, ਨਾ ਕਿ ਮਿਲ ਕੇ ਚੋਣਾਂ ਲੜਦੇ ਨੇ। ਹੁਣ ਵੀ ਅਸੀਂ ਵੇਖਿਆ ਅਗਰ navjot Singh sidhu ਵਰਕਰਾਂ ਦੀ ਰੈਲੀ ਕਰ ਰਿਹਾ ਤੇ ਦੂਸਰਾ ਧੜਾ ਜਿਹੜਾ ਉਹ navjot Singh sidhu ਦੀਆਂ ਵਰਕਰ ਰੈਲੀ ਦੀਆਂ ਹੀ ਵਿਰੋਧ ਕਰ ਰਿਹਾ। ਸੋ ਅਗਰ ਕਿਤੇ navjot Singh sidhu ਦੇ ਨਾਲ ਸੰਬੰਧਿਤ ਲੀਡਰਾਂ ਨੂੰ ਟਿਕਟ ਮਿਲ ਗਈ ਤੇ ਫਿਰ ਕਿਸ ਪੱਧਰ ਤੇ ਵਿਰੋਧ ਹੋਊਗਾ navjot Singh sidhu ਦੇ ਹਮਾਇਤੀ ਦੀ ਅਗਰ ਕਿਸੇ ਨੂੰ ਟਿਕਟ ਮਿਲਦੀ ਹੈ, ਤੇ ਅਸੀਂ ਸਮਝ ਸਕਦੇ ਹਾਂ। ਇਸੇ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਗਰੁੱਪ congress ਦੇ ਵਿੱਚ ਕੰਮ ਕਰਦੇ ਨੇ, ਇਹ ਕਹਿਣ ਦੇ ਵਿੱਚ ਕੋਈ ਹਰਜ਼ ਨਹੀਂ ਹੈ। ਖੁੱਲ੍ਹ ਕੇ congress ਦੀ ਧੜੇਬੰਦੀ ਦਵਿੰਦਰ ਯਾਦਵ ਜਦੋਂ punjab 'ਚ ਆਏ ਸਾਹਮਣੇ ਆਈ। ਕਈ congress ਦੇ ਵੱਡੇ ਵੱਡੇ ਲੀਡਰ ਨੇ ਜਿਹੜੇ ਦਵਿੰਦਰ ਯਾਦਵ ਨੂੰ ਮਿਲਣ ਹੀ ਨਹੀਂ ਗਏ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। meeting ਅਨੁਸ਼ਾਸਨ ਨੂੰ ਲੈ ਕੇ ਸੀ। ਦਵਿੰਦਰ ਯਾਦਵ ਉਹਨਾਂ ਨੇ meeting ਰੱਖੀ ਕਿ ਪਾਰਟੀ 'ਚ ਅਨੁਸ਼ਾਸਨ ਬਣਾ ਕੇ ਰੱਖਣਾ ਹੈ, ਔਰ ਉਹ ਅਨੁਸ਼ਾਸਨ ਕਿੱਥੇ ਗਿਆ ਜਿੱਥੇ congress ਪਾਰਟੀ ਦੇ ਕਈ ਵੱਡੇ ਲੀਡਰ ਦਵਿੰਦਰ ਯਾਦਵ ਨੂੰ ਆਪ ਹੀ ਮਿਲਣ ਨਹੀਂ ਜਾਂਦੇ, ਜਦ ਕਿ ਉਹ ਅਨੁਸ਼ਾਸਨ ਬਹਾਲ ਕਰਾਉਣ ਦੇ ਲਈ ਮੀਟਿੰਗਾਂ ਕਰਦੇ ਨੇ। ਸੋ ਇਹ ਗੱਲ ਬੜੀ ਆਸਾਨੀ ਨਾਲ ਅਸੀਂ ਸਮਝ ਸਕਦੇ ਹਾਂ, congress 'ਚ ਕਿਸੇ ਨੂੰ ਵੀ ਟਿਕਟ ਮਿਲੇ, congress ਦੇ ਅੰਦਰ ਵੀ ਉਸ ਕੈਂਡੀਡੇਟ ਦੇ ਕਈ ਵਿਰੋਧੀ ਹੋਣਗੇ, ਕਈ ਧੜੇ ਨੇ ਇਸ ਵਕਤ punjab ਦੀ congress. ਇਸ ਕਰਕੇ ਰੌਲਾ ਬਹੁਤ ਜ਼ਿਆਦਾ congress ਦੇ ਵਿੱਚ ਪੈਣਾ ਹੈ। ਇਹ ਇੱਕ ਵੱਡਾ ਕਾਰਨ ਹੈ ਜਿਹਦੇ ਕਰਕੇ congress ਵੀ ਚਿੰਤਤ ਹੈ ਕਿ ਅਗਰ ਅਜਿਹਾ ਹੁੰਦਾ ਤੇ ਅਸੀਂ ਉਹਨਾਂ ਸਥਿਤੀਆਂ ਨੂੰ ਕਿਵੇਂ ਨਿਬੜਾਂਗੇ। congress ਦੀ ਹਾਈ ਕਮਾਂਡ ਇਸ ਗੱਲ ਤੇ ਬਿਲਕੁਲ ਦਬਾਅ ਦੇ ਵਿੱਚ ਹੈ, ਕਿਉਂਕਿ ਜਦੋਂ ਗੱਲ aam aadmi ਪਾਰਟੀ ਨਾਲ punjab ਦੇ ਵਿੱਚ ਮਿਲ ਕੇ ਚੋਣਾਂ ਲੜਨ ਦੀ ਆਈ ਤੇ ਸਭ ਤੋਂ ਪਹਿਲਾਂ punjab ਦੇ congress ਦੇ ਕੁਝ ਲੀਡਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ। ਇਹ ਵਿਰੋਧ ਬਹੁਤ ਵੱਡੇ ਪੱਧਰ ਤੇ ਗਿਆ ਕਿ ਅਸੀਂ ਕਿਸੇ ਕੀਮਤ ਤੇ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਔਰ ਇਹ ਵੀ ਕਿਹਾ ਗਿਆ congress ਦੇ ਕੁਝ ਲੀਡਰਾਂ ਵੱਲੋਂ ਹਾਈ ਕਮਾਂਡ ਨੂੰ ਕਿ punjab ਦੇ ਵਿੱਚ congress ਮਜ਼ਬੂਤ ਵਿਰੋਧੀ ਧਿਰ ਹੈ, punjab 'ਚ aam aadmi ਪਾਰਟੀ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ, ਉਹ ਸਾਰੀ ਐਂਟੀ ਇਨਕੰਬੈਂਸੀ congress ਪਾਰਟੀ ਨੂੰ ਮਿਲੂਗੀ। ਇਹ ਦਾਅਵੇ, ਇਹ ਭਰੋਸੇ congress ਹਾਈ ਕਮਾਂਡ ਨੂੰ ਦਿੱਤੇ ਗਏ ਨੇ। ਸ਼ਾਇਦ ਇਸੇ ਕਰਕੇ congress ਹਾਈ ਕਮਾਂਡ ਦਬਾਅ ਦੇ ਵਿੱਚ ਵੀ ਆਈ ਔਰ ਇਹ ਫੈਸਲਾ ਹੋ ਗਿਆ ਲਗਭਗ, ਸਿਰਫ ਐਲਾਨ ਹੋਣਾ ਮੈਨੂੰ ਲੱਗਦਾ ਬਾਕੀ ਹੈ ਕਿ 13 ਸੀਟਾਂ ਅਸੀਂ ਵੱਖਰੇ ਲੜਾਂਗੇ। ਭਗਵੰਤ ਮਾਨ ਨੇ ਤਾਂ ਐਲਾਨ ਕਰ ਦਿੱਤਾ 13-0 ਦਾ। ਇਹ ਗੱਲ ਹੁਣ ਆਉਂਦੇ ਦਿਨਾਂ ਦੇ ਵਿੱਚ ਹੋਰ ਸੁਰਖੀਆਂ ਦੇ ਵਿੱਚ ਰਹੇਗੀ, ਜਦੋਂ ਰਸਮੀ ਤੌਰ ਤੇ ਦੋਵੇਂ ਪਾਰਟੀਆਂ ਐਲਾਨ ਕਰਨਗੀਆਂ ਕਿ ਅਸੀਂ ਵੱਖਰੇ ਵੱਖਰੇ ਤਰ੍ਹਾਂ ਨਾਲ ਚੋਣਾਂ ਲੜਾਂਗੇ। congress ਲਈ ਸਭ ਤੋਂ ਵੱਡੀ ਚੁਣੌਤੀ ਹੋਏਗੀ ਕਿ ਕਿਹੜੇ ਮੈਂਬਰ ਪਾਰਲੀਮੈਂਟ ਦੀ ਟਿਕਟ ਅਸੀਂ ਕੱਟੀਏ। ਕਈ ਮੈਂਬਰ ਪਾਰਲੀਮੈਂਟ ਨੇ ਜਿਹੜੇ ਜ਼ਿਆਦਾ ਸਰਗਰਮ ਨਹੀਂ ਹੈ, ਕਈ ਮੈਂਬਰ ਪਾਰਲੀਮੈਂਟ ਨੇ ਜਿਹੜੇ BJP ਆਗੂਆਂ ਦੇ ਸੰਪਰਕ 'ਚ ਨੇ। congress ਦੀ ਹਾਈ ਕਮਾਂਡ ਕੋਲੇ ਸਾਰਿਆਂ ਦੀਆਂ ਰਿਪੋਰਟਾਂ ਨੇ ਕਿ ਉਹਨਾਂ ਦੀ ਟਿਕਟ ਕੱਟੀ ਜਾਏਗੀ, ਉਹਨਾਂ ਦੀ ਜਗ੍ਹਾ ਤੇ ਨਵਾਂ ਚਿਹਰਾ ਲਿਆਇਆ ਜਾਏਗਾ। ਕਈ ਮੈਂਬਰ ਪਾਰਲੀਮੈਂਟ ਅਜਿਹੇ ਵੀ ਨੇ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਨੇ ਕਿ ਉਹ ਲੋਕਾਂ 'ਚ ਨਹੀਂ ਵਿਚਰੇ, ਉਹ 4 ਸਾਲ ਲੋਕਾਂ ਦੇ ਮੁੱਦਿਆਂ ਤੇ ਲੜੇ ਨਹੀਂ। ਸੋ ਹੁਣ ਚੁਣੌਤੀ ਹੈ ਜਿਹੜੀ ਟਿਕਟ ਦੀ congress 'ਚ ਸਭ ਤੋਂ ਜ਼ਿਆਦਾ ਵੱਡੀ ਹੈ। ਹਾਲਾਂਕਿ congress ਕਈ ਸੀਟਾਂ ਤੇ ਮਹਿਲਾਵਾਂ ਨੂੰ ਟਿਕਟਾਂ ਦੇਣਾ ਚਾਹੁੰਦੀ ਹੈ, ਘੱਟੋ ਘੱਟ 4 ਸੀਟਾਂ congress ਚਾਹੇਗੀ ਕਿ ਅਸੀਂ ਮਹਿਲਾ ਉਮੀਦਵਾਰ ਲੈ ਕੇ ਆਈਏ। ਅਜਿਹੇ ਹਾਲਾਤਾਂ ਦੇ ਵਿੱਚ ਅਗਰ ਕਿਸੇ ਅਜਿਹੀ ਸੀਟ ਤੇ ਮਹਿਲਾ ਉਮੀਦਵਾਰ ਆਉਂਦਾ ਹੈ ਜਿੱਥੇ ਪਹਿਲਾਂ ਮਰਦ ਸੀ, ਤੇ ਫਿਰ ਕਿਸ ਤਰ੍ਹਾਂ ਦੀ ਸਿਆਸਤ ਉਸ ਸੀਟ ਤੇ ਬਣੇਗੀ, ਇਹ ਵੀ ਦੇਖਣ ਵਾਲਾ ਮਾਹੌਲ ਰਹੇਗਾ ਤੇ ਬਹੁਤ ਦਿਲਚਸਪ ਸਥਿਤੀ ਬਣੇਗੀ।
ਔਰ ਜਿਸ ਗੱਠਜੋੜ ਦੀ ਤੁਸੀਂ ਕਾਫੀ ਦੇਰ ਤੋਂ ਉਮੀਦ ਲਾਈ ਬੈਠੇ ਹੋ, ਜਾਂ ਇਸ ਤਰ੍ਹਾਂ ਦੀ ਹਜੇ ਕੋਈ ਗੱਲ ਹੋਈ ਨਹੀਂ ਹੈ।
ਕਿਸੇ ਨਾ ਕਿਸੇ ਨਾਲ ਮਿਲਣਾ ਜਾਂ kejariwal ਸਾਹਿਬ ਦਾ ਤੇ ਖਰਗੇ ਸਾਹਿਬ ਨਾਲ ਮੁਲਾਕਾਤ, ਰਾਹੁਲ ਜੀ ਨਾਲ ਮੁਲਾਕਾਤ, ਉਹਦੇ ਤੋਂ ਤੁਸੀਂ ਇਹ ਨਹੀਂ ਅੰਦਾਜ਼ਾ ਲਾ ਸਕਦੇ ਕਿ ਉਹ ਕੇਵਲ ਗਠਬੰਧਨ ਦੇ ਲਈ ਗਏ ਨੇ, ਕਿਉਂਕਿ ਗਠਬੰਧਨ ਲਈ ਤਾਂ ਇੱਕ ਕਮੇਟੀ ਬਣਾਈ ਗਈ ਹੈ। ਔਰ ਤੁਸੀਂ ਦੇਖਿਆ ਹੋਣਾ ਪਿੱਛੇ ਉਹ delhi ਕਮੇਟੀ ਦੀ ਬੈਠਕ ਵੀ ਹੋਈ, ਜਿਹਦੇ ਵਿੱਚ ਮੁਕੁਲ ਵਾਸਨਿਕ ਜੀ ਤੇ ਅਸ਼ੋਕ ਗਹਿਲੋਤ ਜੀ ਉਪਸਥਿਤ ਸਨ। ਲੇਕਿਨ punjab ਦੀ ਨਾ ਤਾਂ ਕੋਈ ਹਜੇ ਬੈਠਕ ਹੋਈ ਹੈ, ਨਾ ਸਾਨੂੰ ਕਿਸੇ ਨੇ ਉੱਥੇ ਸੱਦਿਆ ਗਿਆ ਹੈ ਕਿ ਆਓ ਆਪਾਂ ਇਹਦੇ ਤੇ ਚਰਚਾ ਕਰਨੀ ਹੈ। ਇਹਦੇ ਤੋਂ ਤੁਸੀਂ ਪੱਤਰਕਾਰ ਸਾਥੀ ਔਰ ਮੀਡੀਆ ਵਾਲੇ ਅੰਦਾਜ਼ਾ ਲਾ ਸਕਦੇ ਹੋ ਕਿ ਹਾਲਾਤ ਕੀ ਹਨ। ਔਰ ਨਿਰੰਤਰ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦਾ ਜਿਹੜਾ ਕੰਮ ਹੈ, ਉਹ Congress ਪਾਰਟੀ ਕੱਲ੍ਹ ਹੀ ਹਜੇ ਮੋਹਾਲੀ ਦੇ ਅੰਦਰ ਉੱਥੇ ਖਰੜ ਕਰਕੇ ਆਈ ਹੈ। ਸੋ ਮੈਂ ਇਹ ਸਮਝਦਾ ਹਾਂ ਕਿ ਕਿਸੇ ਪ੍ਰਕਾਰ ਦੇ ਐਵੇਂ ਅਕਾਸਰੇ ਲਾਏ ਜਾਣੇ ਕੋਈ ਚੰਗੀ ਗੱਲ ਨਹੀਂ ਹੈ। ਔਰ ਬਾਕੀ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਹਾਈ ਕਮਾਂਡ ਸੁਪਰੀਮ ਹੈ, ਜੋ ਵੀ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੋਏਗਾ, ਲੇਕਿਨ ਸਾਡੀਆਂ ਭਾਵਨਾਵਾਂ ਦੇ ਖਿਲਾਫ ਕੋਈ ਫੈਸਲਾ ਨਹੀਂ ਹੋਏਗਾ। 13 ਦੀਆਂ 13 ਦੀਆਂ 13 ਸੀਟਾਂ ਤੇ ਅਸੀਂ ਆਪਦੇ ਪਾਰਲੀਮੈਂਟ ਮੈਂਬਰ ਲੜਾਉਣ ਦੀ ਤਿਆਰੀ ਕਰ।
Command ਨਹੀਂ ਕਰਨਾ। As a state unit chief, you are in favor of alliance with AAP or against?
How can I tell you my feelings ਬਈ? ਮੀਡੀਆ ਪਲੇਟਫਾਰਮ ਤੇ ਮੈਂ ਆਪਦੇ ਦਿਲ ਦੀਆਂ ਭਾਵਨਾਵਾਂ ਤੁਹਾਨੂੰ ਨਹੀਂ ਦੱਸ ਸਕਦਾ। ਮੈਂ ਆਪਣੀਆਂ ਦਿਲ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ, ਮੈਂ ਇੱਕ ਡਿਸਪਲਿਨ ਸਿਪਾਹੀ ਹਾਂ। ਮੈਂ ਦੂਸਰੇ ਲੋਕਾਂ ਨੂੰ ਇਹ ਨਹੀਂਗਾ ਕਿ, ਕਿਉਂਕਿ ਸਾਨੂੰ ਸਿਖਾਈ ਪਾਰਟੀ ਨੇ, ਬਲਾਕ ਸਤਰ ਤੋਂ ਚੱਲ ਕੇ ਮੈਂ ਇੱਥੋਂ ਤੱਕ ਪਹੁੰਚਿਆ ਹਾਂ, ਕਿ ਇਹ ਨਹੀਂਗਾ ਕਿ ਸਾਰੀ ਗੱਲ ਜਿਹੜੀ ਤੁਹਾਡੇ ਮਨ ਦੀ ਹੈ ਉਹ ਤੁਸੀਂ ਮੀਡੀਆ ਪਲੇਟਫਾਰਮ ਤੇ ਜਾ ਕੇ ਦੱਸਣੀ ਹੈ। ਹਾਂ, ਮੀਡੀਆ ਪਲੇਟਫਾਰਮ ਤੇ ਵੀ ਦੱਸਣੀ ਹੈ। ਜਿਸ ਦਿਨ ਕੋਈ ਇਸ ਤਰ੍ਹਾਂ ਦੀ ਤਿਆਰੀ ਹੋ ਜਾਏਗੀ ਤਾਂ ਫਿਰ ਤੁਹਾਨੂੰ ਇਹ ਗੱਲ ਮੈਂ ਦੱਸਾਂਗਾ, ਤਾਂ ਜੋ ਤੁਸੀਂ punjab ਦੇ ਲੋਕਾਂ ਤੱਕ ਉਹ ਗੱਲ ਪਹੁੰਚਾ ਦਿਓ।
Dalla ਜੀ, ਕੱਲ ਸੁਖਪਾਲ ਸਿੰਘ ਖਹਿਰਾ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਇਸ ਪ੍ਰੈਸ ਕਾਨਫਰੰਸ ਦੌਰਾਨ ਭਗਵੰਤ ਮਾਨ ਦੇ ਉੱਪਰ ਕਈ ਸਿਆਸੀ ਹਮਲੇ ਕੀਤੇ। ਸਿਰਫ ਭਗਵੰਤ ਮਾਨ ਹੀ ਨਹੀਂ, ਉਹਨਾਂ ਨੇ ਨਾਲ ਦੀ ਨਾਲ Congress ਪਾਰਟੀ ਅਤੇ ਅਕਾਲੀ ਦਲ ਦੇ ਉੱਪਰ ਵੀ ਸਿਆਸੀ ਹਮਲੇ ਕੀਤੇ ਨੇ। ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਹੋਰ ਕੀ ਕੀ ਕਿਹਾ, ਜ਼ਰੂਰ ਤੁਸੀਂ ਪੂਰੀ ਗੱਲਬਾਤ, ਇਸ ਪੂਰੀ ਪ੍ਰੈਸ ਕਾਨਫਰੰਸ ਦਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕਰਿਓ।
ਹਰਜੋਤ ਜੀ, ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਕੱਲ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਸੁਖਪਾਲ ਖਹਿਰਾ ਨੇ ਪੂਰੀ ਸਥਿਤੀ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ 2015 ਦੇ ਵਿੱਚ ਕਿਵੇਂ ਐਨਡੀਪੀਐਸ ਐਕਟ ਦੇ ਵਿੱਚ ਉਹਨਾਂ ਦੇ ਖਿਲਾਫ ਕਾਰਵਾਈ ਦੀ ਸ਼ੁਰੂਆਤ ਉਸ ਵੇਲੇ ਦੀ ਅਕਾਲੀ ਦਲ ਦੀ ਸਰਕਾਰ ਨੇ ਕੀਤੀ। ਹਾਲਾਂਕਿ ਉਹਨਾਂ ਨੇ ਪ੍ਰਕਾਸ਼ ਸਿੰਘ badal ਉਹਨਾਂ ਦਾ ਧੰਨਵਾਦ ਕੀਤਾ ਕਿ ਪ੍ਰਕਾਸ਼ ਸਿੰਘ badal ਨੇ ਸਾਫ਼ ਕਹਿ ਦਿੱਤਾ ਕਿ ਸੁਖਪਾਲ ਸਿੰਘ ਖਹਿਰਾ ਤੇ ਐਨਡੀਪੀਐਸ ਐਕਟ ਦੇ ਵਿੱਚ ਝੂਠਾ ਕੇਸ ਨਾ ਪਾਇਆ ਜਾਵੇ। ਸੁਖਪਾਲ ਸਿੰਘ ਖਹਿਰਾ ਦੱਸਦੇ ਨੇ ਕਿ ਉਹਨਾਂ ਦੇ ਹਲਕੇ ਦਾ ਹੀ ਇੱਕ ਵਿਅਕਤੀ, ਜਿਹੜਾ ਕਿ Congress ਪਾਰਟੀ ਨਾਲ ਹੀ ਸੰਬੰਧਿਤ ਸੀ, ਉਹ ਜਦੋਂ ਇੱਕ ਨੈਕਸਸ ਦੇ ਵਿੱਚ ਫੜਿਆ ਗਿਆ ਤੇ ਉਹਨੇ ਮੈਨੂੰ ਟੈਲੀਫੋਨ ਕੀਤਾ ਔਰ ਜਦੋਂ, ਕਿਉਂਕਿ ਉਹ ਉਹਨਾਂ ਦੇ ਹਲਕੇ ਨਾਲ ਸੰਬੰਧ ਰੱਖਦੇ ਸੀ, ਇਸ ਕਰਕੇ ਉਹਨਾਂ ਨੇ ਉਹਦਾ ਟੈਲੀਫੋਨ ਚੱਕਿਆ ਔਰ ਸਿਰਫ ਇਸੇ ਗੱਲ ਨੂੰ ਆਧਾਰ ਬਣਾ ਕੇ, ਉਸ ਵੱਲੋਂ ਕੀਤੀਆਂ ਗਈਆਂ ਟੈਲੀਫੋਨ ਕਾਲਾਂ ਨੂੰ ਆਧਾਰ ਬਣਾ ਕੇ ਮੈਨੂੰ ਇਸ ਮਾਮਲੇ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਸੁਖਪਾਲ ਖਹਿਰਾ ਨੇ ਕਿਹਾ ਕਿ ਮੁੜ ਕੇ ਜਦੋਂ ਮੈਂ ਵਿਰੋਧੀ ਧਿਰ ਦਾ ਆਗੂ ਸੀ aam aadmi ਪਾਰਟੀ ਵੱਲੋਂ ਤੇ ਜਦੋਂ ਮੈਂ captain amrinder Singh ਦੀ ਸਰਕਾਰ ਦੇ ਖਿਲਾਫ ਧਾਵਾ ਬੋਲਿਆ ਔਰ ਉਸ ਵੇਲੇ ਦੇ ਇੱਕ ਮੰਤਰੀ ਨੂੰ ਮੰਤਰੀ ਪਦ ਤੋਂ ਹਟਾਉਣ ਦੇ ਲਈ ਪੂਰਾ ਸੰਘਰਸ਼ ਕੀਤਾ, ਉਸ ਵੇਲੇ ਵੀ ਮੇਰੇ ਖਿਲਾਫ ਜਾਣਬੁੱਝ ਕੇ ਇਸ ਤਰੀਕੇ ਦੀਆਂ ਸਾਜ਼ਿਸ਼ਾਂ ਰਚੀਆਂ ਗਈਆਂ। ਸੋ ਜਦੋਂ ਈਡੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਦੋਂ ਵੀ ਇਸੇ ਮਾਮਲੇ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਇਸੇ ਮਾਮਲੇ ਦੇ ਤਹਿਤ ਐਨਡੀਪੀਐਸ ਦੇ ਮਾਮਲੇ ਦੇ ਵਿੱਚ ਹੀ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਨੇ ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਕੀਤਾ ਹੈ। ਸੋ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਇਹ ਕੇਸ ਰਾਜਨੀਤੀ ਤੋਂ ਪ੍ਰੇਰਿਤ ਹੈ, ਰਾਜਨੀਤਿਕ ਰੰਜਿਸ਼ ਦਾ ਉਹਨਾਂ ਨੂੰ ਸ਼ਿਕਾਰ ਬਣਾਇਆ ਗਿਆ, ਕਿਉਂਕਿ ਉਹ ਲਗਾਤਾਰ ਸਵਾਲ ਚੱਕਦੇ ਨੇ ਭਗਵੰਤ ਮਾਨ ਦੇ ਪਰਿਵਾਰਕ ਮੈਂਬਰਾਂ ਤੇ ਔਰ ਇਸੇ ਕਰਕੇ ਉਹਨਾਂ ਨੂੰ ਸ਼ਿਕਾਰ ਬਣਾਇਆ ਗਿਆ। ਭਗਵੰਤ ਮਾਨ ਕਹਿੰਦੇ ਨੇ ਕਿ ਉਹਨਾਂ ਦੀ ਆਪਣੀ ਭੈਣ ਦੇ ਉੱਤੇ ਵੀ ਕੇਸ ਦਰਜ ਕੀਤਾ ਗਿਆ ਤੇ ਜਦੋਂ ਉਹ ਮੁੱਖ ਮੰਤਰੀ ਦੀਆਂ ਪਰਿਵਾਰ ਦੀਆਂ ਔਰਤਾਂ ਤੇ ਸਵਾਲ ਚੱਕਦੇ ਨੇ ਤੇ ਉਹਨਾਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਤਰ੍ਹਾਂ ਦੀ ਗੱਲ ਹੈ ਜਿਹੜੀ ਸੁਖਪਾਲ ਖਹਿਰਾ ਨੇ ਆਪਣੇ ਭਾਸ਼ਣ ਦੇ ਵਿੱਚ ਕੀਤੀ। ਉਹਨਾਂ ਨੇ ਹਾਲਾਂਕਿ ਧੰਨਵਾਦ ਵੀ ਕੀਤਾ ਉਹਨਾਂ ਲੀਡਰਾਂ ਦਾ ਜਿਹੜੇ ਲਗਾਤਾਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਮਿਲ ਕੇ ਆਏ ਨੇ ਔਰ ਜਿਨ੍ਹਾਂ ਨੇ ਉਹਨਾਂ ਦੇ ਹੱਕ 'ਚ ਆਵਾਜ਼ ਚੱਕੀ ਹੈ। ਅਖੀਰ 'ਚ ਸੁਖਪਾਲ ਖਹਿਰਾ ਨੇ ਇਹੀ ਕਿਹਾ ਕਿ ਉਹ ਆਪਣੀ ਲੜਾਈ ਜਾਰੀ ਰੱਖਣਗੇ, ਮੁੱਦਿਆਂ ਤੇ ਪੰਜਾਬ ਦੇ ਲੋਕਾਂ ਲਈ ਉਹ ਸੰਘਰਸ਼ ਕਰਦੇ ਰਹਿਣਗੇ। ਔਰ ਇੱਕ ਵਾਰ ਸੁਖਪਾਲ ਖਹਿਰਾ ਦੀ ਗੱਲ ਵੀ ਜ਼ਰੂਰ ਸੁਣ ਲਈਏ।
ਮੈਂ ਮੁੱਦੇ ਕੀ ਚੱਕ ਰਿਹਾ ਸੀ? ਮੈਂ ਪੁੱਛ ਰਿਹਾ ਸੀ ਕਿ ਕਟਾਰੂ ਚੱਕ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ ਤੁਸੀਂ? ਤੁਸੀਂ ਬੀਬੀ ਮਾਣੂਕੇ ਨੇ ਐਨਆਰਆਈ ਦੀ ਕੋਠੀ ਤੇ ਕਬਜ਼ਾ ਕੀਤਾ, ਤੁਸੀਂ ਉਹਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ? ਤੁਸੀਂ ਜੋ ਡਰੱਗਸ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕਿਉਂ ਨਹੀਂ ਕਰ ਰਹੇ? ਬੇਅਦਬੀਆਂ ਦਾ ਮਸਲਾ ਤੁਸੀਂ ਪੂਰਾ ਕਿਉਂ ਨਹੀਂ ਕਰ ਰਹੇ? ਮੈਂ ਇੱਕ ਬਿੱਲ ਪੇਸ਼ ਕੀਤਾ ਕਿ ਪੰਜਾਬ ਦੇ ਵਿੱਚ ਕੋਈ ਵੀ ਗੈਰ ਪੰਜਾਬੀ ਜਿਹੜਾ ਜ਼ਮੀਨ ਨਾ ਖਰੀਦ ਸਕੇ। ਬਾਜਵਾ ਸਾਹਿਬ ਮੇਰੇ ਨਾਲ ਗਏ ਨੇ ਜਨਵਰੀ 2023 ਦੇ ਵਿੱਚ ਸਪੀਕਰ ਸਾਹਿਬ ਦੇ ਚੈਂਬਰ ਦੇ ਵਿੱਚ। ਹੁਣ ਤਾਂ ਉੱਤਰਾਖੰਡ ਵੀ ਬਣਾਉਣ ਲੱਗਿਆ ਲਾਅ, ਗੁਜਰਾਤ ਵਿੱਚ ਲਾਅ ਆ, ਰਾਜਸਥਾਨ ਵਿੱਚ ਲਾਅ ਆ, ਹਿਮਾਚਲ 'ਚ ਲਾਅ ਆ, ਕੋਈ ਵੀ ਗੈਰ ਬਸ਼ਿੰਦਾ ਉਹਨਾਂ ਦੇ ਸੂਬਿਆਂ ਵਿੱਚ ਜ਼ਮੀਨ ਖਰੀਦ ਖਰੀਦ ਕੇ ਵੋਟਰ ਨਹੀਂ ਬਣ ਸਕਦਾ। ਮੈਂ ਕਿਸੇ ਭਾਰਤ ਦੇ ਨਾਗਰਿਕ ਦੇ ਉਲਟ ਨਹੀਂਗਾ। ਜੀ ਸਦਕੇ ਪੰਜਾਬ ਦੇ ਵਿੱਚ ਆਓ, ਪੈਸੇ ਕਮਾਓ, ਜਿੱਦਾਂ ਬਾਕੀ ਸੂਬਿਆਂ 'ਚ ਜਾਂਦੇ ਤੁਸੀਂ। We have no issues at all, but please make a law. ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿ ਅਸੀਂ ਕਾਨੂੰਨ ਬਣਾਉਣਾ ਕਿ ਨਹੀਂ ਬਣਾਉਣਾ। ਇਦਾਂ ਦੇ ਮੈਂ ਮੁੱਦੇ ਹੀ ਚੱਕ ਰਿਹਾ ਸੀਗਾ।
Dalla ਜੀ, ਅੱਜ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਣੀ ਹੈ ਤੇ ਕੀ ਲੱਗਦਾ ਹੈ, ਕਿਸ ਤਰ੍ਹਾਂ ਦੇ ਕਿਆਸ ਆਪਾਂ ਲਗਾ ਸਕਦੇ ਹਾਂ ਕਿ ਕੀ aam aadmi ਪਾਰਟੀ ਦਾ ਮੇਅਰ ਬਣ ਸਕਦਾ ਹੈ? ਕਿਉਂਕਿ ਹਾਲੇ ਤੱਕ ਤਾਂ ਕਈ ਤਕਨੀਕੀ ਉਲਝਣਾਂ ਬਣੀਆਂ ਦਿਖ ਰਹੀਆਂ ਨੇ। ਸੋ ਸਾਰੀ ਸਥਿਤੀ ਨੂੰ ਅਗਰ ਆਪਾਂ ਸਮਝੀਏ ਤਾਂ ਪੂਰਾ ਮਾਮਲਾ ਜ਼ਰੂਰ ਦੱਸਿਓ, ਕਿਸ ਤਰ੍ਹਾਂ ਦੀ ਤਕਨੀਕੀ ਉਲਝਣਾਂ ਸਾਹਮਣੇ ਨਜ਼ਰ ਆ ਰਹੀਆਂ ਨੇ ਔਰ ਕਿਸ ਤਰੀਕੇ ਨਾਲ ਦੇਖਿਆ ਜਾਈਏ ਚੰਡੀਗੜ੍ਹ ਦੀ ਇਸ ਮੇਅਰ ਦੀ ਚੋਣ ਨੂੰ।
ਹਰਜੋਤ ਜੀ, ਚੰਡੀਗੜ੍ਹ ਦੇ ਮੇਅਰ ਦੀ ਚੋਣ ਦਾ ਮਾਮਲਾ ਬਹੁਤ ਜ਼ਿਆਦਾ ਉਲਝਿਆ ਹੋਇਆ। ਹਾਲਾਂਕਿ ਅੱਜ ਚੰਡੀਗੜ੍ਹ ਦਾ ਮੇਅਰ ਚੁਣਨ ਦੇ ਲਈ ਵੋਟਾਂ ਪੈਣੀਆਂ ਨੇ। ਦੋਵੇਂ ਪਾਰਟੀਆਂ ਦੇ ਵਿੱਚ ਗਠਬੰਧਨ ਹੋ ਚੁੱਕਿਆ ਚੰਡੀਗੜ੍ਹ ਦੇ ਵਿੱਚ, aam aadmi ਪਾਰਟੀ ਔਰ Congress. Aam Aadmi ਪਾਰਟੀ ਵੱਲੋਂ ਮੇਅਰ ਦਾ ਉਮੀਦਵਾਰ ਖੜ੍ਹਾ ਕੀਤਾ ਜਾਏਗਾ, Congress ਪਾਰਟੀ ਵੱਲੋਂ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ। ਹਾਲਾਂਕਿ ਹਾਲੇ ਤੱਕ ਇਸ ਮਾਮਲੇ ਤੇ ਪੂਰੀ ਸਪਸ਼ਟਤਾ ਨਹੀਂ ਹੈ ਕਿ ਕੀ ਅੱਜ ਬਿਨਾਂ ਕਿਸੇ ਰੌਲੇ ਤੋਂ, ਵਿਵਾਦ ਤੋਂ ਵੋਟਾਂ ਪੈ ਸਕਣਗੀਆਂ। ਜੇ ਅੰਕੜੇ ਦੇਖੀਏ ਤੇ aam aadmi ਪਾਰਟੀ ਕੋਲੇ 13 ਕੌਂਸਲਰ ਨੇ, Congress ਕੋਲੇ 7 ਕੌਂਸਲਰ ਨੇ। ਭਾਰਤੀ ਜਨਤਾ ਪਾਰਟੀ ਕੋਲੇ 14 ਕੌਂਸਲਰ ਨੇ ਔਰ ਇੱਕ ਵੋਟ ਉਹਨਾਂ ਨੂੰ ਉੱਥੋਂ ਦੇ ਮੈਂਬਰ ਪਾਰਲੀਮੈਂਟ ਦੀ ਪੈ ਸਕਦੀ ਹੈ, ਸੋ ਉਹਨਾਂ ਕੋਲੇ 15 ਵੋਟਾਂ ਨੇ। ਸ਼੍ਰੋਮਣੀ ਅਕਾਲੀ ਦਲ ਕੋਲੇ ਇੱਕ ਵੋਟ ਹੈ। ਅਗਰ ਸਭ ਕੁਝ ਨਿਰਪੱਖਤਾ ਦੇ ਨਾਲ ਹੋਇਆ ਤੇ Congress ਔਰ aam aadmi ਪਾਰਟੀ 13 ਤੇ 7 20 ਵੋਟਾਂ ਦੇ ਨਾਲ ਆਪਣਾ ਮੇਅਰ ਚੁਣ ਸਕਦੇ ਨੇ। ਹਾਲਾਂਕਿ ਅਗਰ ਇਹਨਾਂ ਦੇ ਵਿੱਚੋਂ ਕਿਸੇ ਨੇ ਆਪਣੇ ਗੱਠਜੋੜ ਨੂੰ ਵੋਟਾਂ ਨਾ ਪਾਈਆਂ, ਇਹ ਗੱਲ ਹੈਰਾਨੀ ਵਾਲੀ ਹੋਏਗੀ, ਕਿਉਂਕਿ ਅਸਲ ਫੈਸਲਾ ਤਾਂ ਵੋਟਾਂ ਤੋਂ ਬਾਅਦ ਹੀ ਪਤਾ ਲੱਗਣਾ ਹੈ। ਪਰ ਹਾਲ ਦੀ ਘੜੀ Congress ਤੇ aam aadmi ਪਾਰਟੀ ਮਜ਼ਬੂਤ ਦਿਖ ਰਹੇ ਨੇ। ਅਗਰ ਕੋਈ ਵੱਡਾ ਉਲਟਫੇਰ ਹੁੰਦਾ ਹੈ ਤੇ ਆਪ ਜਾਂ Congress ਦਾ ਮੇਅਰ ਨਹੀਂ ਬਣਦਾ, ਤੇ ਫਿਰ ਬੜੀਆਂ ਦਿਲਚਸਪ ਸਥਿਤੀਆਂ ਸਿਆਸਤ ਦੇ ਵਿੱਚ ਬਣਨਗੀਆਂ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।